ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ ਚ ਹੋਵੋਗੇ। ਚੁੱਪ ਕਰ, ਬਕਵਾਸ ਨਾ।
ਇੱਕ ਵਲੌਗਰ ਹੋਰ ਆਣ ਡਿਆ।
ਓਏ ਚੁੱਪ ਕਰ, ਫਿਰ ਦੱਸਦਾ। ਤੁਸੀਂ ਸਾਰੇ ਚੜ੍ਹਦੀ ਕਲਾ ਚ, ਆਪਾਂ ਵੀ ਚੜ੍ਹਦੀ ਕਲਾ ਚ ਤੇ ਆਪਾਂ ਹੈਗੇ 40 ਕੁ ਪਰਸੈਂਟ ਚੜ੍ਹਦੀ ਕਲਾ ਚ। ਬਾਕੀ ਕੋਈ ਅਜੇ ਸਰੀਰ ਸਾਥ ਨਹੀਂ ਦਿੰਦਾ, ਥੋੜ੍ਹਾ ਜਿਹਾ ਢਿੱਲੇ ਚੱਲਣ ਦਾ।
ਛੱਡ ਪਰੇ ਯਾਰ।
ਤੇ ਅੱਜ ਚੱਲੇ ਆਂ ਡਿਊਟੀ।
ਵੀਰ
ਟਾਈਮ ਹੋ ਗਿਆ 3-4 ਵੱਜ ਗਏ, 4 ਵਜੇ ਡਿਊਟੀ ਜਾਣਾ ਪੈ ਗਿਆ।
ਅੱਜ ਛੇਤੀ।
ਤੇ ਛੇਤੀ ਚੱਲੇ ਆਂ ਤੇ ਨੀਂਦ ਵੀ ਪੂਰੀ ਨਹੀਂ ਹੋਈ, ਰੋਟੀ ਵੀ ਨਹੀਂ ਖਾਧੀ।
ਸੁੱਤੇ ਨਹੀਂ ਰਾਤ ਦੇ।
ਤੇ ਆ ਜਾਓ, ਆਪਾਂ ਅੱਜ ਚੱਲੇ ਡਿਊਟੀ, ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕੀ ਕੀ ਮਾਹੌਲ ਚਾਲ ਬਣਦਾ, ਕੀ ਕੀ ਹੁੰਦਾ ਹੈ। ਤੇ ਸ਼ਮੀ ਬਦਮਾਸ਼ ਤਿਆਰ ਹੁੰਦਾ, ਇਹ ਨਵਾਂ ਵਲੌਗਰ ਤਿਆਰ ਹੁੰਦਾ। ਇਹਦੇ ਵਲੌਗ ਹਿੰਦੀ ਚ ਆਉਣੇ ਸਾਰੇ।
ਹਿੰਦੀ ਚ ਆਉਣਗੇ ਸਾਰੇ ਵਲੌਗ, ਕਿਉਂਕਿ ਆਲ ਇੰਡੀਆ ਦੇਖੋਗੇ। ਇਹ ਪੰਜਾਬੀ ਬਣਾਊ, ਮੈਂ ਹਿੰਦੀ ਬਣਾਊਂਗਾ, ਠੀਕ ਹੈ ਨਾ?
ਤੇ ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹਦੀ ਬਿਲਟ ਹੀ ਨਹੀਂ ਰੁਕ ਆਉਂਦੀ ਬੜੇ ਚਿਰ ਦੀ ਬਿਲਟ।
ਇਹ ਬੈਲਟ ਸਭ ਤੋਂ ਬੈਸਟ ਰਹਿੰਦੀ, ਪਤਾ?
ਇਹਦੀ ਬਿਲਟ ਨਹੀਂ ਰੁਕ ਆਉਂਦੀ, ਬੜੇ ਚਿਰ ਦੀ ਬਿਲਟ ਲਾਉਂਦਾ। ਤੇ ਬਾਹਰ ਦਾ ਮਾਹੌਲ ਦਿਖਾਉਣੇ ਤੁਹਾਨੂੰ ਆਪਾਂ ਫਲੈਟ ਦਾ। ਇਹ ਇਗਨੋਰ ਕਰਿਓ, ਆਪਾਂ ਲੀੜੇ ਧੋ ਧੋ ਕੇ ਸੁੱਕਣੇ ਪਏ। ਤੇ ਬਾਹਰ ਦਾ ਮਾਹੌਲ ਚਾਲ ਦੇਖੋ, ਬਿਲਡਿੰਗਾਂ ਬੁਲਡਿੰਗਾਂ ਸਾਰੀਆਂ ਲਾਗੇ ਬੰਨੇ ਰੈਡੀ ਹੁੰਦੀਆਂ।
ਚੱਲ ਓਏ।
ਉਹ ਭਾਂਡੇ ਪਏ ਆਪਣੇ ਬੋਰੇ 'ਚ। ਚੱਲ ਚੱਲ, ਉਧਰਲੀ ਬੰਦ ਆ ਬਾਰੀ।
ਚਾਰਜਰ ਫੜ ਲੈ ਨਾਲ ਹੀ।
ਚਾਰਜ ਕੀ ਕਰਨਾ, ਰਹਿਣ ਦੇ।
ਨਾ ਨਾ, ਲੈ ਕੇ ਜਾਣਾ।
ਉਹ ਨਹੀਂ, ਡੋਰ ਉੱਥੇ ਹੈਗਾ ਬਈ ਯਾਰ, ਰਹਿਣ ਦੇ ਕਾਲੇ ਦਾ।
ਕਾਲੇ ਦਾ ਹੈਗਾ ਫਿਰ।
ਚਲੋ ਵੀ ਮਿੱਤਰੋ, ਆ ਜਾਓ, ਮਿਲਦੇ ਆ ਤੁਹਾਨੂੰ ਅੱਗੇ। ਸਭ ਤੋਂ ਪਹਿਲਾਂ ਪਾਈਏ ਚਾਬੀ ਜੇਬ 'ਚ, ਉਸ ਤੋਂ ਬਾਅਦ ਫੋਨ ਲਾਈਏ ਚਾਰਜਰ ਤੋਂ। ਕਿੰਨਾ ਹੋ ਗਿਆ? 44% ਹੋ ਗਿਆ, ਬਹੁਤ ਆ। ਇਹਨੂੰ ਕਰੀਏ ਬੰਦ ਤੇ ਘੜੀ ਲਾਉਣ ਵਾਲੀ ਰਹਿ ਗਈ। ਚਲੋ ਵੀ ਮਿੱਤਰੋ, ਮਿਲਦੇ ਆਂ ਅੱਗੇ ਜਾ ਕੇ। ਮਿੱਤਰੋ, ਆਪਾਂ ਇਹ ਕ੍ਰੇਨ ਤੇ, ਤੇ ਆਪਣੀ ਕ੍ਰੇਨ ਦੀ ਰਾਖੀ ਬਿੱਲੀ ਕਰਨ ਡਈ ਆ। ਦੇਖੋ ਬੈਠੀ, ਇਹ ਚੂਹਾ ਨਹੀਂ ਵੜਨ ਦਿੰਦੀ ਹੁਣ ਕ੍ਰੇਨ 'ਚ ਆਪਦੇ, ਇਹ ਨਾ ਸ਼ੇਰ ਵਰਗੀ। ਤੇ ਕਿਉਂਕਿ ਚੂਹੇ ਤਾਰਾਂ ਬੜੀਆਂ ਟੁੱਕਦੇ। ਕੰਮ ਹੋ ਗਿਆ। ਉਹ ਆ ਸ਼ੇਰ ਵਰਗੀ ਹੂ, ਸ਼ੇਰ ਵਾਲੀ ਚਾਲ ਚੱਲਦੀ, ਸ਼ੇਰ ਵਾਲੀ। ਤੇ ਬਾਕੀ ਦਾ ਆਪਾਂ ਕਰਦੇ ਆਂ ਟੰਗ ਮੰਗ, ਉਧਰ ਦੀ ਆਈਏ ਯਾਰ। ਚਿੱਕੜ ਬੜਾ ਆ ਤੇ ਆਪਾਂ ਕ੍ਰੇਨ ਦੀ ਥੋੜ੍ਹੀ ਸਾਫ਼ ਸਫਾਈ ਕਰ ਦੇਣੀ। ਉਦਾਂ ਮੀਂਹ ਨਾਲ ਤੇ ਧੁੱਪੀ ਆ ਪੂਰੀ। ਥੱਲੇ ਚੈਨਾਂ ਚੈਨਾਂ ਦੀ ਮਿੱਟੀ ਕੱਢਣੀ। ਚੈਨਾਂ ਦੀ ਵੀ ਮਿੱਟੀ ਤਾਂ ਕੱਢਣੀ ਆ ਕਿ ਜਿਹੜਾ ਆਊਟ ਹੋ ਜਾਂਦੀ ਆ, ਉਹ ਪਤਾ ਲੱਗ ਜੂਗਾ ਕਿ ਕਿੱਥੋਂ ਆਊਟ ਹੁੰਦੀ ਆ, ਕਿਉਂ ਹੁੰਦੀ ਆ। ਮਤਲਬ ਵੱਧ ਘੱਟ ਸਿਮ ਜਾਂ ਉਧਰ ਉਧਰ ਜਾਂ ਪਾਉਣੀ ਪੈਣੀ। ਤੇ ਬਾਕੀ ਦੇਖਦੇ ਆ ਮਾਹੌਲ ਚਲੋ ਕਿੱਦਾਂ ਦਾ। ਇੱਕ ਪੱਤਰੀ ਜਿਹੀ ਥੱਲੇ ਹੋਣੀ, ਇੱਕ ਇਧਰੋਂ ਬਾਰੀ ਕੱਢ ਲਾ। ਇਹਨੂੰ ਵੀ ਚਾਰਜ ਲਾਉਣਾ ਪੈਣਾ ਗੱਡੀ ਨੂੰ। ਉਹ ਵੀ ਮਿੱਤਰੋ, ਕੰਮ ਕੁੰਮ ਕਰਕੇ ਆਪਾਂ ਕੰਟੀਨਰ ਚ ਆ ਗਏ ਆ। ਬੰਦੇ ਸਾਰੇ ਆਪਣੇ ਸੁੱਤੇ ਆ, ਕੋਈ ਸੁੱਤਾ ਕੋਈ ਜਾਗਦਾ, ਰਾਤ ਨੂੰ ਡਿਊਟੀ ਕਰਨੀ ਹੈ। ਤੇ ਪਰਸ਼ੂ ਕੋਲ ਬੈਠੇ ਆ, ਪਰਸ਼ੂ ਦੇ ਚਰਨਾਂ 'ਚ ਬੈਠੇ ਆ।
ਆਸ਼ੀਰਵਾਦ ਜੈਕਟ ਸੀਨ ਦਾ।
ਪਰਸ਼ੂ ਜੈਕਟ ਸੀਨ ਦਾ। ਕਿਹੜੀ ਦਿਖਾ ਸੀ?
ਘੁੰਮਣ ਤੋਂ ਖੋਹੀ ਹੈ।
ਹਾਂ, ਤੇ ਜੈਕਟ ਸੀਂਦਾ ਵਾ ਵੀ ਰਾਤ ਨੂੰ ਸੇਫਟੀ ਵਾਲੇ ਫੈਰ ਨਾ ਮਾਰਨ, ਫੋਟੋ ਨਾ ਖਿੱਚਣ।
ਫੈਰ ਉਹ ਕਦੀ ਨਹੀਂ ਮਾਰ ਸਕਦੇ।
ਮਾਰ ਗਏ ਹੈਂ।
ਆਪ ਤੇ ਸ਼ਰਾਬ ਪੀ ਕੇ ਡਿਊਟੀ ਦਿੰਦੇ ਆ।
ਚਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਗੇ, ਜੋ ਵੀ ਕੰਮ ਧੰਦਾ ਕਰਾਂਗੇ।
ਉਹ ਸੁੱਤਾ ਹੈ।
ਇੱਕ ਬੰਦਾ ਉਹ ਸੁੱਤਾ ਹੈ, ਇਹ ਸੁੱਤਾ, ਸੁੱਤੇ ਸਾਰੇ।
ਮੈਂ ਲਾਉਣ ਡਿਆ, ਇਹ ਆਪਣੇ ਆਪ ਲੱਤ ਨੂੰ ਬੜੀ।
ਜਾਦੂ ਹੋ ਗਿਆ ਤੈਨੂੰ। ਲਓ ਵੀ ਮਿੱਤਰੋ, ਸਾਰੇ ਬੰਦੇ ਕੰਮ ਕਰਦੇ ਆ। ਆ ਜਾ ਸਾਲਿਆ, ਡਾਂਸ ਕਰੀ ਜਾਣਾ। ਉਹ ਕਰ ਲਾ 10 ਦਿਨ ਜਿਹੜਾ ਕਰਨਾ ਈ। ਉਹ ਲੱਤ ਲਾਹੀ ਜਾਂਦਾ ਉਧਰੇ। ਮੀਂਹ ਵੀ ਆਉਂਦਾ ਵੀ ਮਿੱਤਰੋ।
ਇਹਦਾ ਤਾਂ ਵੀ ਉਹੋ ਜਿਹਾ ਕੰਮ।
ਐਵੇਂ ਇੰਜਨ ਦੀ ਰੇਸ ਬਹਿੰਦਾ ਸੀ ਅੱਗੇ, ਹੁਣ ਬਹਿ ਕੇ। ਓ ਭਰਾਵਾ, ਬੂਹਾ ਢੋਣ ਨੂੰ ਕਿਹਾ, ਬੂਹਾ ਢੋ ਦੋ ਯਾਰ।
ਢੋ ਦੇ ਯਾਰ ਕੋਈ ਜਣਾ।
ਬੂਹਾ ਕਿਉਂ ਢੋਣਾ?
ਬਸ ਬਸ, ਛਡਾਉਂਦੇ ਹੀ ਆ। ਬਸ ਬਸ।
ਬਾਰਿਸ਼ ਦੇ ਉੱਤੋਂ ਆਂਡੀ।
ਇਹ ਕੋਈ ਨਹੀਂ, ਉੱਤੋਂ ਆਉਂਦੀ ਆ ਤੇ। ਨਜ਼ਾਰੇ ਆ, ਆਹ ਮਾਹੌਲ ਥੋੜਾ ਲੱਭਣਾ। ਕੰਮ ਕਰੋ, ਇੱਕ ਵਾਰ ਹੋਰ ਘੁਮਾ ਮਾੜਾ ਜਿਹਾ।
ਦੋ ਤਿੰਨ ਵਾਰੀ ਘੁਮਾ ਦੂੰ, ਘੁਮਾਂਦੇ ਜਾ।
ਦੋ ਵਾਰਾਂ ਤਿੰਨ ਵਾਰਾਂ ਘੁਮਾ ਦੇ। ਆਹ ਨਜ਼ਾਰੇ ਥੋੜਾ ਲੱਭਣੇ ਆ। ਆਹ ਕੰਮ ਕਰੋ, ਕੰਮ ਕਰੋ। ਕੰਪਨੀ ਪੈਸੇ ਦਿੰਦੀ ਐ ਤੈਨੂੰ, 1000 ਰੁਪਈਆ ਦਿੰਦੀ ਐ ਤੈਨੂੰ, 1000 ਰੁਪਈਆ ਦਿੰਦੀ ਐ ਇੱਕ ਦਿਨ ਦਾ। ਚਲਾਉਣ ਨੂੰ ਤੇ ਸਟਾਰਟ ਕਿਹਨੇ ਕਰਨੀ ਆ? ਬੁੱਢੇ ਨੇ ਆਣ ਕੇ।
ਮੈਂ ਕਿਹਾ ਤੁਹਾਨੂੰ ਮਿਸਤਰੀ ਹੈਗਾ ਨਾ।
ਮਿਸਤਰੀ ਨੇ ਯਾਰ ਕੰਮ ਥੋੜਾ ਕਰਨਾ।
ਭਰਾ, ਨਹੀਂ ਸਟਾਰਟ ਹੁੰਦੀ, ਮਿਸਤਰੀ ਕਰੂ। ਆਹ ਸਿੱਧੀ ਗੱਲ ਹੈ।
ਘੁੰਮ ਗਿਆ? ਕੱਢ ਫਿਰ, ਕੱਢ ਕੋਈ।
ਮੈਨੂੰ ਕੀ ਪਤਾ ਹਾਂ, ਮੈਂ ਹੈਗਾ ਇੱਥੇ।
ਤੂੰ ਹੀ ਆਇਆ ਬਾਅਦ ਚੋਂ। ਮੀਂਹ ਬਹੁਤ ਪੈਂਦਾ ਜੀ ਮਿੱਤਰੋ, ਤੇ ਨਜ਼ਾਰੇ ਲੈਣ ਡਏ। ਸ਼ੰਮੀ ਬਦਮਾਸ਼ ਨੂੰ ਅਸੀਂ ਬਹੁਤ ਰਵਾਉਣੇ ਆ। ਇਹ ਰੋਂਦਾ ਬੜਾ ਗੱਲ ਗੱਲ ਤੇ, ਦੱਬ ਜਾਂਦਾ ਏ।
ਸਿੱਧਾ ਬੋਲ ਹੋਣਾ।
ਨਾ ਵੀ ਨਾ।
ਕਰ ਸਟਾਰਟ।
ਚੱਲ ਕੱਢ ਲਈ।
ਸਾਲੇ ਘੁੰਮਿਆ ਤੇ ਹੈ ਨਹੀਂ।
ਓ ਜਾ ਭਰਾਵਾ, ਬੈਠਾ ਰਹਿ।
ਨਹੀਂ ਹੋਣਾ, ਬੈਟਰੀ ਲਾਹ ਇਹਦੀ।
ਘੁਮਾ ਦੋ ਵਾਰੀ।
ਓ ਬੈਟਰੀ ਦਾ ਨਹੀਂ।
ਓ ਸਾਲਿਆ, ਬੈਟਰੀ ਲਾ ਕੇ ਦੇਖਦਾ।
ਬੈਟਰੀ
36 ਕਰ ਲੈ, ਕਰ ਲੈ।
36, ਲੀਡ ਲਿਆਓ, ਲੀਡ ਲਿਆਓ।
ਲੀਡ ਲਿਆਓ।
ਲਿਆਓ ਲੀਡ।
ਸ਼ਰਤ ਕਿੰਨੇ ਕਿੰਨੇ ਦੀ?
ਲਿਆਓ ਲੀਡ।
ਲੀਡ ਲਿਆਓ ਦੂਜੀ।
ਬੈਟਰੀ ਬਦਲਣੀ, ਸ਼ਰਤ ਕਿੰਨੇ ਕਿੰਨੇ ਦੀ?
ਦੇ ਜੋ ਹੋ ਗਈ ਸਟਾਰਟ।
ਓ ਜਾ ਯਾਰ।
ਕਿੰਨੇ ਕਿੰਨੇ ਸ਼ਰਤ ਲਾਣੀ ਤੂੰ?
ਬੈਟਰੀ ਦਾ ਨਹੀਂ ਨੁਕਸਾਨ।
ਘੁਮਾ ਫੇਰ ਦੋ ਵਾਰੀ।
ਚੱਲ ਤੂੰ ਘੁਮਾ, ਚੱਲ ਘੁਮਾ ਕੇ। ਘੁਮਾ, ਤੂੰ ਘੁਮਾਂਦੇ ਰਹਿ ਵੀ, ਪੂਰੀ ਰਾਤ ਘੁਮਾਂਦੇ ਰਹਿ ਫਿਰ। ਇਹਨੂੰ ਚੱਲ ਇੱਕ।
ਪਤਾ ਨਹੀਂ ਭੈਣ ਚੋ ਕਿਹੜਾ ਬਲਸ਼ਣਾ ਆ ਇਹ ਜਿਹੜਾ ਇਹ ਕਰੇਨ ਤੇ, ਕੋਈ ਕਰੇਨ ਹੀ ਨਹੀਂ ਸਵਾਦ।
ਓ ਇਹਦਾ ਛਿੱਤਰ ਕੁੱਟੋ ਵੇ, ਬੁੱਤ ਬਣਾ ਕੇ ਗਾੜੀ।
ਹਾਂ, ਸਵਾਦ ਹੀ ਨਹੀਂ ਆਇਆ ਯਾਰ ਆਹ ਸਾਈਡ ਤੇ ਕੰਮ ਕਰਨ ਦਾ ਸ਼ਮੀ।
ਓਏ ਮੋਹ ਨਹੀਂ ਯਾਰ।
ਹੈਂ?
ਕਰੇਨਾਂ ਦੀ
ਮਜ਼ਾ ਨਹੀਂ ਆਇਆ ਮਾਸਾ ਵੀ।
ਮਾਸਾ ਹੀ ਮਜ਼ਾ ਨਹੀਂ ਆਇਆ।
ਮੈਂ ਚੱਲ ਗਿਆ, ਮੈਂ ਤਾਈਓ ਨਹੀਂ ਆਨ ਦੀ ਕਰਾਈ, ਮੈਂ ਚੱਲ ਗਿਆ ਤੇ ਮੈਂ ਟਿਕਾਣਾ ਮਾਰ ਲੈਣਾ ਕਿਤੇ।
ਗੁੱਚੀ।
ਤਾਈਓ ਨਹੀਂ ਤਾਈਓ ਆਉਣ ਦੀ ਨਹੀਂ ਕਰਾਈ ਮੈਂ।
ਮਾਰ ਲੈਣਾ, ਮੈਂ ਵੀ ਨਿਕਲ ਜਾਣਾ ਫਿਰ।
ਤੂੰ ਚੱਲ ਗਿਆ, ਮੈਂ ਵੀ ਨਿਕਲ ਜਾਣਾ। ਮੈਂ ਮੈਨੂੰ ਛੱਡਣਾ ਨਾ ਪਵੇ।
ਦੇਖੀਂ ਤੂੰ।
ਤੂੰ।
ਇਹ ਨਹੀਂ ਜਾਂਦਾ, ਇਹ 5 ਸਾਲ ਨਹੀਂ ਜਾਂਦਾ ਇੱਥੋਂ।
ਆਏ ਓਏ।
ਜਦੋਂ ਸੁਰਜੀਤ ਆ ਗਿਆ, ਮੈਂ ਕ੍ਰੇਨ ਪਤਾ ਕਰਨੀ ਕਿਤੇ, ਹੁਣ ਚੱਲੀਏ, ਚੱਲੀਏ।
ਮੈਂ ਤਾਂ ਕਰ ਲਿਆ ਪਤਾ।
ਅਸਾਮ ਚ ਹੈ ਸਿਲੀਗੁੜੀ।
ਮੈਂ ਤਾਂ ਕਰ ਲਿਆ ਪਤਾ।
ਸਿਲੀਗੁੜੀ ਹੈ।
ਜਾਵਾਂਗੇ, ਟੈਨਸ਼ਨ ਕਾਹਤੋਂ।
ਕਰ ਲਿਆ ਪਤਾ? ਸਾਲੇ ਕੱਲੇ ਕੱਲੇ ਕੀਤਾ।
ਕੱਲੇ ਕੱਲੇ ਕੀ?
ਡੇ ਨਾਈਟ ਆਪਰੇਟਰ ਨਹੀਂ ਚਾਹੀਦਾ।
ਓ ਬਈ ਮਿੱਤਰੋ, ਟਾਈਮ ਹੋ ਗਿਆ ਪੂਰਾ, 12 ਵੱਜਣ ਚ 2 ਮਿੰਟ ਘੱਟ ਆ ਤੇ ਮੀਂਹ ਫੇਰ ਆ ਗਿਆ। ਕੀ ਕਰੇ ਬੰਦਾ, ਜਦੋਂ ਗਾਡਰ ਨੂੰ ਲਾਉਣ ਲੱਗੀਦਾ ਸਲਿੰਗ, ਉਦੋਂ ਮੀਂਹ ਆ ਜਾਂਦਾ। ਬਹੁਤ ਹੀ ਮਾੜਾ ਸਮਾਂ ਚੱਲਣ ਡਿਆ। ਇੱਧਰ ਛਤਰੀਆਂ ਲੈ ਕੇ ਖੜੇ, ਹੱਸਣ ਡਏ ਮੇਰੇ ਵੱਲ ਦੇਖ ਕੇ। ਕਹਿੰਦੇ ਯੂਟਿਊਬਰ ਪੁੱਛਣ ਡਏ, ਕਹਿੰਦੇ ਕਿੰਨੀ ਕੁ ਤਰੱਕੀ ਹੋ ਗਈ। ਮੈਂ ਹਲੇ ਕੋਈ ਤਰੱਕੀ ਨਹੀਂ ਹੋਈ। ਤਰੱਕੀ ਕਰਦਾ ਬੰਦਾ ਹੌਲੀ ਹੌਲੀ, ਇੰਨੀ ਜਲਦੀ ਤਰੱਕੀ ਨਹੀਂ ਹੁੰਦੀ, ਬਹੁਤ ਸਮਾਂ ਆਉਣ ਲੱਗਦਾ। आओ भाई साहब, इधर आके क्या?
बारिश की वीडियो बनी है, बारिश की।
हैं?
बारिश की वीडियो बनी है, बारिश की।
हाँ। जब भी स्लिंग लगाने लगते हैं तभी कुछ ना कुछ हो जाता है। आप क्या कहना चाहते हो? हैं? आप क्या कहना चाहते हो मोटू? <laughs> ਕਿੱਦਾਂ ਫਿਰ? ਟਾਈਮ ਕਿੰਨਾ ਹੋ ਗਿਆ?
11, 12 ਵੱਜ ਗਏ।
12 ਪੂਰੇ ਵੱਜ ਗਏ, ਅਗਲਾ ਦਿਨ ਚੜ੍ਹਨ ਵਾਲਾ। ਤੇ ਉਦਾਂ ਵਿਖਾ ਵੱਡਾ ਕਰਾਂ।
ਉਹ ਵੱਡਾ ਮੈਂ
ਲੌਕ ਲਾ ਕੇ, ਲੌਕ ਲਾ ਕੇ। ਹਾਂ, ਪੂਰੇ 12 ਵੱਜ ਚੱਲੇ ਆ, 1 ਮਿੰਟ ਰਹਿ ਗਿਆ। ਤੂੰ ਕੀ ਕਹਿਣਾ ਚਾਹੁੰਦਾ, ਜਦੋਂ ਆਪਾਂ ਗਾਡਰ ਨੂੰ ਸਲਿੰਗ ਲਾਉਣ ਲੱਗਦੇ ਆ, ਉਦੋਂ ਮੀਂਹ ਆ ਜਾਂਦਾ, ਤੂੰ ਕੀ ਕਹਿਣਾ ਚਾਹੁੰਦਾ, ਦੱਸ?
ਤੇ ਮੀਂਹ ਆ ਗਿਆ।
ਇਹ ਬੈੱਡ ਤੋਂ ਅਰਦਾਸ ਕਰਕੇ ਪਹੁੰਚਦੇ ਹੀ ਹਿਰਦਾ।
ਇਹ ਤੇ ਨੀਂਦਰ, ਨੀਂਦਰ ਮੇਰੀ ਨਹੀਂ ਇਹੋ ਜਿਹੀ ਆਦਤ।
ਹਾਂ।
ਉਹੋ ਜਿਹੀ ਪਹੁੰਚ। ਹੁਣ ਤੂੰ ਹੱਥ ਚਲਾਕੀ ਕਰਨਾ ਈ, ਮੂੰਹ ਚਲਾਕੀ ਕਰ ਲਾ।
ਓਏ, ਸਰੀਆ ਉਧਰ।
ਮੂੰਹ ਨਾ ਮੈਂ ਵੇਲਾ।
ਓ ਬਈ ਮਿੱਤਰੋ, ਟਾਈਮ ਹੋ ਗਿਆ ਪੂਰਾ, 12 ਵੱਜਣ ਚ 2 ਮਿੰਟ ਘੱਟ ਆ ਤੇ ਮੀਂਹ ਫੇਰ ਆ ਗਿਆ। ਕੀ ਕਰੇ ਬੰਦਾ, ਜਦੋਂ ਗਾਡਰ ਨੂੰ ਲਾਉਣ ਲੱਗੀਦਾ ਸਲਿੰਗ, ਉਦੋਂ ਮੀਂਹ ਆ ਜਾਂਦਾ। ਬਹੁਤ ਹੀ ਮਾੜਾ ਸਮਾਂ ਚੱਲਣ ਡਿਆ। ਇੱਧਰ ਛਤਰੀਆਂ ਲੈ ਕੇ ਖੜੇ, ਹੱਸਣ ਡਏ ਮੇਰੇ ਵੱਲ ਦੇਖ ਕੇ। ਕਹਿੰਦੇ ਯੂਟਿਊਬਰ ਪੁੱਛਣ ਡਏ, ਕਹਿੰਦੇ ਕਿੰਨੀ ਕੁ ਤਰੱਕੀ ਹੋ ਗਈ। ਮੈਂ ਹਲੇ ਕੋਈ ਤਰੱਕੀ ਨਹੀਂ ਹੋਈ। ਤਰੱਕੀ ਕਰਦਾ ਬੰਦਾ ਹੌਲੀ ਹੌਲੀ, ਇੰਨੀ ਜਲਦੀ ਤਰੱਕੀ ਨਹੀਂ ਹੁੰਦੀ, ਬਹੁਤ ਸਮਾਂ ਆਉਣ ਲੱਗਦਾ। आओ भाई साहब, इधर आके क्या?
बारिश की वीडियो बनी है, बारिश की।
हैं?
बारिश की वीडियो बनी है, बारिश की।
हाँ। जब भी स्लिंग लगाने लगते हैं तभी कुछ ना कुछ हो जाता है। आप क्या कहना चाहते हो?
हैं? आप क्या कहना चाहते हो मोटू? ਕਿੱਦਾਂ ਫਿਰ? ਟਾਈਮ ਕਿੰਨਾ ਹੋ ਗਿਆ?
11, 12 ਵੱਜ ਗਏ।
12 ਪੂਰੇ ਵੱਜ ਗਏ, ਅਗਲਾ ਦਿਨ ਚੜ੍ਹਨ ਵਾਲਾ। ਤੇ ਉਦਾਂ ਵਿਖਾ ਵੱਡਾ ਕਿੰਨਾ।
ਉਹ ਵੱਡਾ ਮੈਂ
ਲੌਕ ਲਾ ਕੇ, ਲੌਕ ਲਾ ਕੇ। ਹਾਂ, ਪੂਰੇ 12 ਵੱਜ ਚੱਲੇ ਆ, 1 ਮਿੰਟ ਰਹਿ ਗਿਆ। ਤੂੰ ਕੀ ਕਹਿਣਾ ਚਾਹੁੰਦਾ? ਜਦੋਂ ਆਪਾਂ ਗਾਡਰ ਨੂੰ ਸਲਿੰਗ ਲਾਉਣ ਲੱਗਦੇ ਆ, ਉਦੋਂ ਮੀਂਹ ਆ ਜਾਂਦਾ, ਤੂੰ ਕੀ ਕਹਿਣਾ ਚਾਹੁੰਦਾ, ਦੱਸ?
ਤੇ ਮੀਂਹ ਆ ਗਿਆ।
ਇਹ ਬੈੱਡ ਤੋਂ ਅਰਦਾਸ ਕਰਕੇ ਉੱਠਦੇ ਪਹੁੰਚਦੇ ਹੀ ਹਿਰਦਾ।
ਇਹ ਤੇ ਨੀਂਦਰ ਮੇਰੀ ਨਹੀਂ ਇਹੋ ਜਿਹੀ ਆਦਤ।
ਹਾਂ।
ਉਹੋ ਜਿਹੀ ਪਹੁੰਚ। ਹੁਣ ਤੂੰ ਹੱਥ ਚਲਾਕੀ ਕਰਨਾ ਈ, ਮੂੰਹ ਚਲਾਕੀ ਕਰ ਲਾ।
ਓਏ। ਲੋ ਵੀ ਮਿੱਤਰੋ, ਹੁਣ ਆਪਣੇ ਕੋਲ ਪਹੁੰਚੇ ਨੇ ਸਰਦਾਰ, ਸਰਦਾਰ ਕੀ ਨਾਂ? ਉਹ ਉਧਰ ਸਰਦਾਰ ਬਲਦੇਵ ਸਿੰਘ ਜੀ, ਉਹ ਸਰਦਾਰ ਬਲਦੇਵ ਸਿੰਘ। ਚੱਲ ਠੀਕ ਹੈ, ਬਲਦੇਵ ਸਿੰਘ ਸੌਂਗ ਸੁਣਾਉਣ। ਬਲਦੇਵ ਹੋਣਾਂ ਨੂੰ ਟੱਟੀ ਆ ਗਈ ਆ, ਟੱਟੀ ਕਰਨ ਚੱਲੇ ਨੇ। ਮੀਂਹ ਫੇਰ ਬਹੁਤ ਜ਼ੋਰ ਜ਼ੋਰ ਨਾਲ ਆਉਂਦਾ ਵਾ। क्या होगा इसका?
क्या हो गया? जाओगे, क्या लगता है यार, छुट्टी कर दो यार।
ਪਰਸੂ ਨੇ ਕੱਸਾਂ ਵਿੱਚ ਬਾਹਾਂ ਲਈਆਂ ਨੇ।
ਇਹ ਆ ਪਰਸੂ।
ਗਰਮੀ ਠੰਡ ਲੱਗਦੀ।
ਇਹ ਆ ਕਾਲਾ, ਤੂੰ ਜਾ ਕੇ ਨਹਾ।
ਡੋਲਾ ਚੈੱਕ ਕਰੋ, ਡੋਲਾ ਚੈੱਕ ਕਰੋ।
ਕੁੜੀ ਆ ਹਲੇ।
ਇਹ ਕਾਲਾ ਹੀ ਹੋ ਗਿਆ, ਸੜ ਹੀ ਗਿਆ। ਇੱਧਰ ਗੋਰਾ ਹੋ ਗਿਆ, ਏਸੀ 'ਚ ਰਹਿ ਰਹਿ ਕੇ। ਇੱਧਰ ਗੋਰੇ ਹੋ ਗਏ।
ਕੀ ਆਖਿਆ? ਬੋਲਣ ਐ ਲੈ ਮਿਹਨਤਾਂ ਦਿਖਾਈ ਜਾਂਦਾ, ਦਿਨੇ ਪੱਦ ਮਾਰੀ ਜਾਂਦਾ ਦੇ ਦਾ।
ਚਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਗੇ, ਵੇਖਦੇ ਆ ਗਾਡਰ ਲੋਡ ਹੁੰਦਾ ਕਿ ਨਹੀਂ ਹੁੰਦਾ। ਹੋਊਗਾ ਗਾਡਰ ਲੋਡ? ਮੇਲਾ ਸਿਰ ਮਾਰ ਕੇ।
ਤਾਂ ਕਰਕੇ।
ਸੌਂਗ ਸੁਣਾਓ, ਸੌਂਗ।
ਉਹ ਸੁਣਾ ਹੁਣ, ਨਹੀਂ ਨਾ, ਇੱਧਰ ਸੌਂਗ।
ਸੌਂਗ। ਚੱਲ ਸੁਣਾ, ਕੈਮਰਾ ਐਨੂੰ ਕਰ ਲੈਣਾ ਗਾ।
ਕੈਮਰਾ ਐਨ ਕਰ ਲਾ।
ਚੱਲ, ਹਾਂ।
ਮੈਂ ਲਿਪਸਿੰਗ, ਤੂੰ ਬੋਲ।
ਫੇਰ ਤੂੰ ਉੱਥੇ ਕਿੱਦਾਂ ਬੋਲੇਂ ਜੇ ਇੱਥੇ ਕੈਮਰੇ ਤੋਂ ਸੰਗਣ ਦਾ?
ਏਦਾਂ ਪਹਿਲੇ ਉਦਾਂ।
ਬੋਲਣਾ ਤੇ ਕੈਮਰੇ ਤੇ ਪੈਣਾ।
ਮੀਂਹ ਬਹੁਤ ਤੇਜ਼ ਆ ਮਿੱਤਰੋ।
ਚੱਲ ਤੂੰ ਬੋਲ, ਮੈਂ ਲਿਪਸਿੰਗ ਕਰ ਦਿੰਦਾ, ਮੈਂ ਫੇਮਸ ਹੋ ਜਾਊਂਗਾ।
ਚੱਲ ਲਿਪਸਿੰਗ ਕਰ।
ਚੱਲ, ਚੱਲ, ਚੱਲ।
ਓ ਯਾਰ, ਮੈਨੂੰ ਲਿਪਸਿੰਗ
ਚੱਲ। ਟਾਣਾ ਨਾ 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 ਨਾ।
ਚੱਲ ਠੀਕ ਹੈ।
ਬੋਲ, ਗਾਣਾ ਤੇ ਬੋਲ, ਕਰਾਂਗੀ।
ਉਹ ਗੁੱਡੀ ਦੇ ਪ੍ਰਾਹੁਣੇ।
ਗੋ ਆ, ਗਾਣਾ ਕਿਹੜਾ ਗਾਉਣ ਲੱਗਾ?
ਮੈਂ ਤੇਰੇ ਲਾ ਕੇ ਕਸੂਰ ਗਾਣਾ।
ਕਸੂਰ। ਅੱਛਾ।
ਓਏ ਕੈਮਰਾ ਬੰਦ ਕਰ।
ਚੱਲ ਠੀਕ।
ਚੱਲ। ਉੱਚੀ ਉੱਚੀ।
ਦੱਸ ਦੇ।
ਮੇਰਾ ਕਸੂਰ
ਤੇ ਦੱਸ ਦੇ।
ਹੋਇਓ ਕਿਉਂ ਦੂਰ ਤੇ ਦੱਸ ਦੇ। ਸੱਚਮੁੱਚ ਹੀ ਬਦਲ ਗਿਆ ਕਿ ਮੈਨੂੰ ਹੀ ਸਤਾਉਣਾ ਏ? ਮੇਰੇ ਮਰਨੇ ਤੇ ਰੋਵੇਂਗਾ।
ਹਾਏ ਹਾਏ।
ਤੂੰ ਜਿਉਂਦੀ ਨੂੰ
ਰਵਾਉਣਾ ਏ, ਮੇਰੇ ਮਰਨੇ ਤੇ ਰੋਵੇਂਗਾ, ਤੂੰ ਜਿਉਂਦੀ ਨੂੰ ਰਵਾਉਣਾ ਏ। ਵਾਹ ਵਾਹ।
ਮੇਰਾ ਕਸੂਰ ਤੇ ਦੱਸ ਦੇ, ਹੋਇਓ ਕਿਉਂ ਦੂਰ ਤੇ ਦੱਸ ਦੇ।
ਤਾੜੀਆਂ।
ਤਾੜੀਆਂ। ਵਾਹ ਵਾਹ ਵਾਹ। वीडियो बना के।
आप डाल दो, आप डाल दो। ये तेरा है ना ग्रुप में ऐड?
अरे मेरा नहीं। ਵਾਹ ਵਾਹ ਵਾਹ, ਤੋਬਾ ਤੋਬਾ ਹੀ ਹੁੰਦਾ ਕੰਮ।
ਆ ਲਾਇਆ ਓਏ, ਡੰਡੀ ਲਾਇਆ ਲਾਗੇ।
ਉਹ ਗਏ ਆ ਤਿੰਨ ਚਾਰ ਜਣੇ, ਦੋ ਉਧਰ ਗਏ, ਦੋ ਉਧਰ।
Heavy rain with heavy wind started.
Heavy rainfall with strong wind. हाँ, बोल दीजिए, लोडिंग नहीं होगा।
बोलो, बोलो, चालू।
ਹਾਏ, क्या बना रहे हो?
ਕੜਾਹ ਬਣਾ ਰਹੇ।
ਕੀ ਬਣਾਉਂਦਾ? ਪਹਿਲਾਂ ਕੀ ਕਿਹਾ ਸੀ?
ਕੜਾਹ ਬਣਾ ਰਹੇ।
ਲੋ ਵੀ ਮਿੱਤਰੋ, ਆਪਾਂ ਬਣਾਉਣ ਲੱਗੇ ਕੜਾਹ, ਭੁੱਖ ਲੱਗੀ। ਆਪਣਾ ਹਰਮਨਪ੍ਰੀਤ ਬਣਾਏਗਾ ਕੜਾਹ।
ਬਾਵੀਰ ਮਸੋਸੇ।
ਮਸੋਸੇ।
ਨਵਾਂ ਨਾਮ ਮਸੋਸੇ।
ਤੋਤੀ ਹਲਵਾਈ ਪਰਸੂ।
ਮਸੋਸੇ।
ਪ੍ਰਕਾਸ਼ ਕੌਰ।
ਮਸੋਸੇ ਆ ਰਹਿ ਗਿਆ ਹੁਣ ਨਾਲ, ਬਾਕੀ ਸਾਰਿਆਂ ਦੇ ਪੈ ਗਏ।
ਯੈਸ, ਹਮਾਰਾ ਨਾਮ ਅਜੇ ਪਾਣੀ ਹੈ।
ਪਵਨ ਰਹਿ ਗਏ ਨਾਂ ਸੁਣੋ ਪੈਣ ਵਾਲਾ ਤੇ ਇੱਕ ਰਹਿ ਗਿਆ ਸ਼ਮੀ ਨਾਲ।